ਵਿਸਰੀ ਗੁਰਾਂ ਦੀ ਬਾਣੀ, ਵਿਸਰੀ ਗੁਰਾਂ ਦੀ ਬਾਣੀ।
ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ।
ਵਿਸਰੀ ਗੁਰਾਂ ਦੀ ਬਾਣੀ, ਵਿਸਰੀ ਗੁਰਾਂ ਦੀ ਬਾਣੀ।
ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ, ਵਿਛੜੀ ਗੁਰਾਂ ਦੀ ਬਾਣੀ।
ਵਿਸਰੀ ਗੁਰਾਂ ਦੀ ਬਾਣੀ, ਪੱਕੇ ਰੋਗੀ ਮਿਲ ਲਾਣਗੇ। ਵਿਸਰੀ ਗੁਰਾਂ ਦੀ ਬਾਣੀ, ਪੱਕੇ ਰੋਗੀ ਮਿਲ ਲਾਣਗੇ।
ਵਿਛੜੀ ਗੁਰਾਂ ਦੀ ਬਾਣੀ, ਪੱਕੇ ਰੋਗੀ ਮਿਲ ਲਾਣਗੇ। ਵਿਛੜੀ ਗੁਰਾਂ ਦੀ ਬਾਣੀ, ਪੱਕੇ ਰੋਗੀ ਮਿਲ ਲਾਣਗੇ।
ਹਾਂਜੀ, ਵਿਸਰੀ ਗੁਰਾਂ ਦੀ
ਬਾਣੀ, ਪੱਕੇ ਰੋਗੀ ਮਿਲ ਲਾਣਗੇ। ਵਿਛੜੀ ਗੁਰਾਂ ਦੀ ਬਾਣੀ, ਪੱਕੇ ਰੋਗੀ ਮਿਲ ਲਾਣਗੇ।
ਸਾਧ ਸੰਗਤ ਜੀ, ਉਹਨਾਂ ਨੂੰ ਤਾਂ ਪੱਕਾ ਰੋਗ ਹੋ ਜਾਂਦਾ। ਪੱਕਾ ਰੋਗੀ ਕੌਣ? ਪੱਕਾ ਰੋਗੀ ਜਿਹਨੂੰ ਕਹਿੰਦੇ ਆ, ਜਿਹਨੂੰ ਕੋਹੜ ਦਾ ਰੋਗ ਹੋ। ਜਿਵੇਂ ਕਹਿੰਦੇ ਕੋਹੜ ਦਾ ਰੋਗੀ ਕਦੇ ਠੀਕ ਨਹੀਂ ਹੋ ਸਕਦਾ, ਤਪਦਾ ਰਹਿੰਦਾ।
ਹਰ ਇੱਕ ਰੋਗੀ ਨੂੰ ਅੰਮ੍ਰਿਤ ਵੇਲੇ ਨੀਂਦ ਆ ਜਾਂਦੀ, ਪਰ ਜਿਹੜਾ ਕੋਹੜ ਦਾ ਰੋਗੀ ਹੋ ਜਾਵੇ ਨਾ, ਉਹਨੂੰ ਅੰਮ੍ਰਿਤ ਵੇਲੇ ਵੀ ਨੀਂਦਰਾਂ ਨਹੀਂ ਪੈਂਦੀਆਂ, ਅੰਮ੍ਰਿਤ ਵੇਲੇ ਵੀ ਚੀਕਾਂ ਹੀ ਪੈਂਦੀਆਂ। ਆਖੋ ਸਤਨਾਮ। ਹੋ ਸਕਦਾ ਕਿਤੇ ਅੰਮ੍ਰਿਤਮਈ ਬਾਣੀ ਸੁਣ ਕੇ ਉਹਨੂੰ ਸਕੂਨ ਆ ਜਾਵੇ। ਇਸ ਕਰਕੇ ਤਾਂ ਮਹਾਰਾਜ ਕਹਿੰਦੇ ਨੇ ਕਿ ਭਾਈ ਕਿੱਡੇ ਤੋਂ ਕਿੱਡੇ ਰੋਗੀ ਹੋ ਜਾਈਏ, ਜਿੰਨਾ ਚਿਰ ਜੀਵਨ ਕਾਲ ਵਿੱਚ ਹਾਂ ਆਪਣੇ ਇਸ਼ਟ ਧਰਮ ਦੀ ਨਜ਼ਰ ਦੇ ਵਿੱਚ ਰਹੀਏ। ਆਖੋ ਸਤਨਾਮ। ਤੇ ਜੇ ਸਤਿਗੁਰਾਂ ਨੇ ਸਰੀਰ ਤੰਦਰੁਸਤ ਦਿੱਤਾ ਹੈ, ਕਿਉਂ ਨਾ ਹੋਵੇ ਤਾਂ ਦੋ ਵੇਲੇ ਜਾ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਹੱਥੀਂ ਸੇਵਾ ਕਰੀਏ। ਸਾਧ ਸੰਗਤ ਜੀ, ਸੇਵਾ ਕਰੀਏ, ਸੇਵਾ ਹੱਥਾਂ ਦੇ ਨਾਲ ਸੇਵਾ ਕੀਤੀ ਸਫਲੀ, ਝਾੜੂ ਮਾਰੀਏ, ਭਾਂਡੇ ਲੰਗਰਾਂ ਦੇ ਸਾਫ਼ ਕਰੀਏ। ਸੋ ਇਸ ਤਰ੍ਹਾਂ ਇਹ ਸੇਵਾ ਨਾਲ ਹੱਥ ਪੈਰ ਜਿਹੜੇ ਸਫਲ ਹੋ ਜਾਂਦੇ। ਸੋ ਇਸ ਪ੍ਰਕਾਰ ਕਰਕੇ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੂੰ ਬਾਣੀ ਵਿਸਰ ਜਾਂਦੀ ਹੈ ਨਾ, ਤੇ ਫਿਰ ਹਰ ਪਾਸੇ ਉਹਨਾਂ ਨੂੰ ਤਪਸ਼ ਲੱਗਦੀ ਹੈ। ਗੁਰੂ ਸਾਹਿਬ ਜੀ ਦਾ ਅੱਜ ਜੋ ਪਾਵਨ ਪਵਿੱਤਰ ਦਿਹਾੜਾ ਸੰਗਰਾਂਦ ਦਾ ਹੈ, ਹਾੜ ਮਹੀਨੇ ਦੀ ਸੰਗਰਾਂਦ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਵੇਖੋ, ਤੁਸੀਂ ਅਰਥ ਗੁਰਬਾਣੀ ਦਾ ਹੁਣੇ ਹੁਣ ਸੁਣਿਆ ਨਾ ਕਿ ਜੋ ਕਿ ਜਿਨ੍ਹਾਂ ਨੂੰ ਬਾਣੀ ਵਿਸਰ ਜਾਂਦੀ ਹੈ, ਉਹ ਪੱਕੇ ਰੋਗੀ ਵਾਂਗੂ ਬਿਲਕਦੇ ਰਹਿੰਦੇ ਸਾਰੀ ਜ਼ਿੰਦਗੀ, ਉਹਨਾਂ ਨੂੰ ਚੈਨ ਨਹੀਂ ਪੈਂਦਾ, ਉਹਨਾਂ ਨੂੰ ਸਕੂਨ ਨਹੀਂ ਮਿਲਦਾ, ਉਹ ਰੋਂਦੇ ਰਹਿੰਦੇ ਨੇ ਸਾਰੀ ਜ਼ਿੰਦਗੀ। ਇਸ ਕਰਕੇ ਗੁਰਬਾਣੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਤਾਂ ਤਪਦਾ ਹੋਇਆ ਹਿਰਦਾ ਠੰਡਾ ਠਾਰ ਹੋ ਜਾਂਦਾ। ਅੱਜ ਦਾ ਪਾਵਨ ਜਿਹੜਾ ਮੁੱਖ ਉਪਦੇਸ਼ ਹੈ ਸਤਿਗੁਰਾਂ ਦਾ, ਉਹ ਵੀ ਇਹੀ ਹੈ ਵੀ ਆਸਾੜ ਤਪੰਦਾ ਤਿਸ ਲੱਗੈ। ਕਹਿੰਦੇ ਅੱਜ ਹਾੜ ਦਾ ਮਹੀਨਾ ਹੈ ਤੇ ਉਹਨਾਂ ਨੂੰ ਤਪਸ਼ ਵਾਲਾ ਇਹ ਲੱਗਣਾ, ਕਿਉਂਕਿ ਇਹਦੇ ਵਿੱਚ ਤਪਸ਼ ਬੜੀ ਹੁੰਦੀ ਹੈ। ਹੁਣ ਜਿਹੜੀ ਬਾਹਰੀ ਤਪਸ਼ ਹੈ ਸਾਧ ਸੰਗਤ ਜੀ, ਉਹਨੂੰ ਅਸੀਂ ਦੂਰ ਕਰ ਲਾਂਗੇ। ਕਿਤੇ ਦਰਖਤ ਦੀ ਛਾਵੇਂ ਬਹਿ ਜਾਂਗੇ, ਠੰਡੀ ਛਾਂ ਦਾ ਆਨੰਦ ਮਾਣ ਲਾਂਗੇ, ਕੁਝ ਸਮਾਂ ਤਪਸ਼ ਜਿਹੜੀ ਦੂਰ ਹੋ ਜਾਣੀ, ਠੰਡਾ ਮਿੱਠਾ ਜਲ ਛਕ ਲਾਂਗੇ ਕੁਝ ਸਮੇਂ ਲਈ। ਸਾਧ ਸੰਗਤ ਜੀ, ਹੁਣ ਸਮੇਂ ਬਦਲ ਗਏ, ਯੁੱਗ ਬਦਲ ਗਿਆ, ਏਅਰ ਕੰਡੀਸ਼ਨ ਕਮਰੇ ਹੋ ਗਏ, ਏਸੀ ਗੱਡੀਆਂ ਹੋ ਗਈਆਂ, ਹੁਣ ਬਾਹਰੀ ਤਪਸ਼ ਤਾਂ ਹੈ ਹੀ ਨਹੀਂ।
ਪਰ ਅੰਦਰਲੀ ਜਿਹੜੀ ਤਪਸ਼ ਉਹ ਬਹੁਤ ਜ਼ਿਆਦਾ ਵੱਧ ਗਈ। ਮਨੁੱਖ ਏਅਰ ਕੰਡੀਸ਼ਨਾਂ ਵਿੱਚ ਬਹਿ ਕੇ ਵੀ ਹਰ ਵੇਲੇ ਤਪਦਾ ਹੀ ਰਹਿੰਦਾ, ਹਰ ਵੇਲੇ। ਹੁਣ ਬਾਹਰੀ ਤਪਸ਼ ਤਾਂ ਖਤਮ ਹੋ ਗਈ। ਗੁਰੂ ਸਾਹਿਬ ਨੇ ਕਈ ਸੌ ਸਾਲ ਪਹਿਲਾਂ ਤਾਈਓ ਇਹ ਬਚਨ ਕੀਤੇ ਸੀ ਕਿ ਗੁਰਮੁਖ ਪਿਆਰਿਓ, ਹਾੜ ਦਾ ਮਹੀਨਾ ਬੜਾ ਤਪਦਾ ਹੈ, ਜਿਵੇਂ ਇਹਦੇ ਵਿੱਚ ਤਪਸ਼ ਲੱਗਦੀ ਹੈ ਬਾਹਰੋਂ, ਇਸੇ ਤਰ੍ਹਾਂ ਅੰਦਰਲੀ ਜਿਹੜੀ ਤਪਸ਼ ਹੈ ਉਹ ਵੀ ਮਨੁੱਖ ਨੂੰ ਕਿਤੇ ਟਿਕਣ ਨਹੀਂ ਦਿੰਦੀ। ਅੰਦਰਲੀ ਤਪਸ਼ ਸਾਧ ਸੰਗਤ ਜੀ ਕਿਵੇਂ ਦੂਰ ਹੋਵੇ? ਜਦੋਂ ਸਾਡੇ ਕੋਲੇ ਗੁਰਬਾਣੀ ਹੈ, ਵਾਹਿਗੁਰੂ ਦਾ ਨਾਮ ਹੈ, ਉਹਦੇ ਨਾਲ ਅੰਦਰ ਦੀ ਜਿਹੜੀ ਤਪਸ਼ ਹੈ ਉਹ ਦੂਰ ਹੋ ਜਾਂਦੀ। ਫਿਰ ਜਦੋਂ ਅੰਦਰਲੀ ਤਪਸ਼ ਹੀ ਦੂਰ ਹੋ ਗਈ ਤੇ ਫਿਰ ਬਾਹਰੀ ਤਪਸ਼ ਨੇ ਕੀ ਕਰਨਾ ਭਾਈ? ਇਸ ਕਰਕੇ ਹੁਣ ਕੰਮ ਉਲਟਾ ਹੋਇਆ ਵੀ ਬਾਹਰੀ ਤਪਸ਼ ਦੇ ਸਾਧਨ ਬੜੇ ਬਣ ਗਏ, ਅੰਦਰਲੀ ਤਪਸ਼ ਦਾ ਸਾਧਨ ਜਿਹੜਾ ਸੀ ਉਹ ਤੋਂ ਅਸੀਂ ਦੂਰ ਹੋ ਗਏ। ਤਾਂ ਸਤਿਗੁਰੂ ਜੀ ਕਹਿੰਦੇ ਨੇ ਭਾਈ, ਕਹਿੰਦੇ ਉਹਨਾਂ ਨੂੰ ਹਾੜ ਦਾ ਮਹੀਨਾ ਤਪਸ਼ ਵਾਲਾ ਲੱਗੇਗਾ। ਹਰ ਨਾਮ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਪਾਸ ਹਰੀ ਦਾ ਨਾਮ ਨਹੀਂ ਹੈ, ਵਾਹਿਗੁਰੂ ਦਾ ਨਾਮ ਨਹੀਂ ਹੈ, ਉਹਨਾਂ ਨੂੰ ਇਹ ਹਾੜ ਦਾ ਮਹੀਨਾ ਤਪਦਾ ਹੀ ਲੱਗੇਗਾ। ਭਾਵੇਂ ਕਿ ਉਹ ਏਅਰ ਕੰਡੀਸ਼ਨ 'ਚ ਬੈਠੇ ਨੇ, ਬਾਹਰੀ ਸੁੱਖ ਬੜੇ ਨੇ, ਪਰ ਫਿਰ ਵੀ ਤਪਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਪਾਸ ਵਾਹਿਗੁਰੂ ਦਾ ਨਾਮ ਨਹੀਂ। ਤਾਂ ਕਰਕੇ ਇਹ ਮਹੀਨਾ ਉਹਨਾਂ ਨੂੰ ਤਪਸ਼ ਵਾਲਾ ਜਾਪਦਾ ਹੈ। ਸਤਿਗੁਰੂ ਜੀ ਅੱਗੇ ਬਚਨ ਕਰਦੇ, ਜਗਜੀਵਨ ਪੁਰਖੁ ਤਿਆਗਿ ਕੈ ਮਾਣਸ ਸੰਦੀ ਆਸ। ਕਹਿੰਦੇ ਮਨੁੱਖ ਦਾ ਜਿਹੜਾ ਸੁਭਾਅ ਹੈ ਉਹ ਇਹ ਬਣ ਗਿਆ ਕਿ ਜਿਹੜਾ ਜਗਤ ਨੂੰ ਜੀਵਨ ਦੇਣ ਵਾਲਾ ਵਾਹਿਗੁਰੂ ਹੈ, ਪਰਮਾਤਮਾ ਹੈ, ਉਹਨੂੰ ਇਹਨੇ ਤਿਆਗ ਦਿੱਤਾ। ਤਿਆਗਣਾ ਤੁਸੀਂ ਸਮਝਦੇ ਹੋ ਛੱਡਣਾ, ਕਹਿੰਦੇ ਉਹਨੂੰ ਛੱਡ ਦਿੱਤਾ ਇਹਨੇ, ਪੂਰੀ ਤੌਰ ਤੇ ਛੱਡਿਆ ਹੀ ਹੈ। ਆਪਣੇ ਮਤਲਬ ਲਈ ਲੋਕੀ ਮੱਥੇ ਟੇਕਦੇ ਨੇ। ਸਾਧ ਸੰਗਤ ਜੀ, ਕਿਹੜਾ ਸੁਣਦਾ ਪੰਜ ਬਾਣੀਆਂ, ਬਹਿੰਦਾ ਕੋਈ? ਦਰਬਾਰ ਬਿਲਕੁਲ ਖਾਲੀ ਪਿਆ ਹੁੰਦਾ। ਉਦੋਂ ਭਾਜੜਾਂ ਪੈ ਜਾਂਦੀਆਂ ਜਦੋਂ ਭਾਈ ਜੀ ਕਹਿੰਦਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਹ ਹਾਲ ਤਾਂ ਸਾਡਾ ਹੋਇਆ ਪਿਆ। ਕਿਹੜਾ ਲੈਂਦਾ ਆਨੰਦ? ਜਿਨ੍ਹਾਂ ਨੂੰ ਗਿਆਨ ਆ ਗੁਰਬਾਣੀ ਦਾ, ਉਹ ਕਿਹੜਾ ਆ ਕੇ ਬਹਿ ਜਾਂਦੇ, ਗੋਡੇ ਟੇਕ ਦਿੰਦੇ ਕਿਤੇ। ਜਿਨ੍ਹਾਂ ਨੂੰ ਸਮਝ ਆ ਉਹ ਵੀ ਸੁਣਿਆ ਤੇ ਅਣਸੁਣਿਆ, ਪੜ੍ਹਿਆ ਤੇ ਅਣਪੜ੍ਹਿਆ ਕਰ ਦਿੰਦੇ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤਾਂ ਕਹਿੰਦੇ ਸਾਡੀ ਉਹਨਾਂ ਨਾਲ ਨਿਭੇਗੀ, ਉਹਨਾਂ ਨਾਲ ਬਣ ਆਵੇਗੀ ਭਾਈ, ਜਿਨ੍ਹਾਂ ਨੇ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਜਿਨ੍ਹਾਂ ਨੇ ਸਤਿਗੁਰਾਂ ਦੀ ਆਗਿਆ ਨੂੰ ਸਤ ਕਰਕੇ ਮੰਨਿਆ, ਗਾਵਿਆ ਸੁਣਿਆ, ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਗਾਇਆ ਹੋਇਆ, ਪੜ੍ਹਿਆ ਹੋਇਆ, ਸੁਣਿਆ ਹੋਇਆ ਉਹਨਾਂ ਦਾ ਲੇਖੇ ਵਿੱਚ ਹੈ ਜਿਨ੍ਹਾਂ ਨੇ ਮੰਨਿਆ ਵੀ ਹੈ, ਸਤ ਕਰਕੇ ਮੰਨਿਆ ਜਿਨ੍ਹਾਂ ਨੇ। ਆਖੋ ਸਤਨਾਮ।
ਵਾਹਿਗੁਰੂ ਜੀ।
ਤੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਗੁਰੂ ਸਾਹਿਬ ਪਾਵਨ ਬਚਨ ਕਰਦੇ ਨੇ ਕਿ ਭਾਈ ਅਸੀਂ ਬਿਲਕੁਲ ਸਤਿਗੁਰਾਂ ਨੂੰ ਤਿਆਗ ਦਿੱਤਾ, ਛੱਡ ਦਿੱਤਾ ਆਪਣੇ ਮਤਲਬ ਲਈ। ਸਾਧ ਸੰਗਤ ਜੀ ਆਉਂਦੇ ਤਾਂ ਵੀ ਵਾਹ ਵਾਹ ਚੰਗਾ ਹੀ ਹੈ, ਚਲੋ ਚੰਗੇ ਪਾਸੇ ਤਾਂ ਤੁਰੇ ਹੋ, ਬੜੀਆਂ ਕਬਰਾਂ ਤੋਂ ਇਹਨਾਂ ਤੋਂ ਤਾਂ ਬਚੇ ਹੋ, ਗੁਰੂ ਚਰਨਾਂ ਨਾਲ ਤੁਹਾਡੀ ਬਣੀ ਹੈ, ਇਹ ਵੀ ਵਾਹ ਵਾਹ। ਪਰ ਗੁਰਾਂ ਦਾ ਜੋ ਬਚਨ ਹੈ ਉਹ ਸਾਧ ਸੰਗਤ ਕਰਨਾ ਦੋ ਸਮੇਂ ਬਹੁਤ ਅਤੀ ਜ਼ਰੂਰੀ ਹੈ। ਇਸ ਕਰਕੇ ਗਰੀਬ ਨਵਾਜ ਮਹਾਰਾਜ ਪਾਵਨ ਬਚਨ ਕਰਦੇ ਆ, ਕਹਿੰਦੇ ਮਨੁੱਖ ਦਾ ਇਹ ਸੁਭਾਅ ਬਣ ਗਿਆ, ਜਗਜੀਵਨ ਪੁਰਖੁ ਤਿਆਗਿ ਕੈ, ਇਹਨੇ ਜਗਤ ਨੂੰ ਜੀਵਨ ਦੇਣ ਵਾਲਾ ਜਿਹੜਾ ਦਾਤਾ ਸੀ ਉਹਨੂੰ ਬਿਲਕੁਲ ਤਿਆਗ ਦਿੱਤਾ, ਛੱਡ ਦਿੱਤਾ। ਕਹਿੰਦੇ ਮਾਣਸ ਸੰਦੀ ਆਸ, ਕਹਿੰਦੇ ਇਹਨੇ ਮਨੁੱਖ ਦੀ ਆਸ ਤੱਕ ਲਈ ਹੈ ਭਾਈ। ਮਨਮੁਖ ਹੋਏ ਬੰਦੇ ਦਾ ਬੰਦਾ ਇਹ ਤਾਂ ਸਰੀਰਾਂ ਨਾਲ ਜੁੜ ਗਿਆ। ਸਰੀਰਾਂ ਨਾਲ ਅੱਜ ਕੱਲ੍ਹ ਅਸੀਂ ਸਰੀਰ ਤੇ ਜ਼ਿਆਦਾ ਮਾਣ ਕਰਦੇ ਹਾਂ, ਤੇ ਮਾਣ ਵੀ ਉਹਦੇ ਕਰਦੇ ਜਿਹੜਾ ਬਿਲਕੁਲ ਸਿਰੇ ਦਾ ਪਖੰਡੀ ਹੈ। ਆਖੋ ਸਤਨਾਮ।
ਵਾਹਿਗੁਰੂ।
ਉਹਦੇ ਚਰਨਾਂ 'ਚ ਡਿੱਗਦੇ ਹਾਂ ਅਸੀਂ। ਜਿਹੜੇ ਲੋਕ ਪਖੰਡੀ ਨੇ, ਜਿਹੜੇ ਬਾਣੀ ਖੁਦ ਨਹੀਂ ਪੜ੍ਹਦੇ, ਦੂਰ ਹੋ ਗਏ ਗੁਰਬਾਣੀ ਤੋਂ। ਸਾਧ ਸੰਗਤ ਜੀ, ਇਸ ਕਰਕੇ ਅਸੀਂ ਖੁਦ ਵੀ ਮਨਮੁਖ ਹੋ ਗਏ ਹਾਂ ਤੇ ਮਨਮੁਖ ਹੋ ਕੇ ਬੰਦੇ ਦੇ ਬੰਦੇ ਬਣ ਗਏ ਹਾਂ ਕਿ ਸਾਡੇ ਲਈ ਬੰਦਾ ਰੱਬ ਆ। ਮਹਾਰਾਜ ਕਹਿੰਦੇ ਅਦਬ ਕਰੋ, ਸਤਿਕਾਰ ਕਰੋ, ਪਰ ਉਹਨੂੰ ਗੁਰੂ ਗੋਬਿੰਦ ਸਿੰਘ ਦੀ ਬਰਾਬਰੀ ਨਾ ਦਿਓ। ਆਖੋ ਸਤਨਾਮ।
ਵਾਹਿਗੁਰੂ ਜੀ।
ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਹੀ ਆ, ਸਾਡੇ ਦਿਲ ਵਿੱਚ ਉਹਨਾਂ ਦਾ ਪਿਆਰ ਹੈ। ਘਰ ਵਿੱਚ ਫੋਟੋ ਲਾਓ, ਫੋਟੋ ਨੂੰ ਵੇਖ ਕੇ ਤੁਹਾਨੂੰ ਕਲਗੀਧਰ ਪਾਤਸ਼ਾਹ ਯਾਦ ਆ ਜਾਏ, ਕਿਉਂਕਿ ਆਖਰਕਾਰ ਫੋਟੋ ਜਿਹੜੀ ਇੱਕ ਕਲਪਨਾ ਕਵੀ ਨਹੀਂ ਕਿਸੇ ਦੀ, ਉਹ ਸੱਚ ਰਿਐਲਿਟੀ ਵਿੱਚ ਉਹ ਨਹੀਂ ਹੋ ਸਕਦਾ। ਪਰ ਫਿਰ ਵੀ ਤੁਸੀਂ ਯਾਦ ਕਰੋ ਆਪਣੇ ਪਿਆਰੇ ਨੂੰ ਤੇ ਉੱਥੇ ਜਾ ਕੇ ਤੁਹਾਡੀ ਤਾਰ ਖੜਕੇ, ਯਾਦ ਕਰੋ। ਪਰ ਜੇ ਉਹਨੂੰ ਧੂਫ ਬੱਤੀ ਕਰਕੇ ਮੱਥੇ ਟੇਕੀ ਜਾਂਦੇ ਹੋ ਤੇ ਫਿਰ ਤੇ ਸਾਡੇ ਮਰ ਗਏ ਵੱਡੇ ਭਾਈ। ਸਾਨੂੰ ਗਿਆਨ ਹੀ ਨਹੀਂ ਹੈ ਮੱਥਾ ਕਿਹਨੂੰ ਟੇਕਣਾ, ਮੱਥਾ ਟੇਕਣਾ ਸ਼ਬਦ ਨੂੰ, ਫੋਟੋਆਂ ਦੇ ਗੁਰੂ ਥੋੜਾ ਬਣਨਾ। ਫੋਟੋਆਂ ਲਾਓ ਘਰ ਵਿੱਚ, ਸਾਨੂੰ ਆਪਣੇ ਪਿਆਰੇ ਦੀ ਯਾਦ ਆ ਜਾਵੇ, ਉਹਦੀ ਯਾਦ ਵਾਸਤੇ ਫੋਟੋ ਲਾਓ।
ਨਾ ਕਿ ਉਹਦੀ ਪੂਜਾ ਕਰੋ। ਇਸ ਕਰਕੇ ਦੇਹ ਧਾਰੀਆਂ ਦਾ ਖਹਿੜਾ ਛੱਡੀਏ, ਕਿਉਂਕਿ ਕਲਗੀਧਰ ਦੇ ਚਾਰ ਪੁੱਤਰ ਸੀ। ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, ਜੇ ਦੇਹ ਨੂੰ ਗੁਰੂ ਸਮਝਣਾ ਹੁੰਦਾ, ਕਲਗੀਧਰ ਦੀ ਪਦਵੀ ਦੇਣੀ ਹੁੰਦੀ ਤੇ ਉਹਨਾਂ ਨੇ ਵੱਡੇ ਸਾਹਿਬਜ਼ਾਦੇ ਨੂੰ ਪਦਵੀ ਦੇ ਦੇਣੀ ਸੀ। ਜੇ ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ, ਉਦੋਂ ਨਿੱਕਿਆਂ ਨੂੰ ਦੇ ਦਿੰਦੇ। ਪਰ ਗੁਰਾਂ ਨੇ ਕੀ ਕਿਹਾ? ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ।
ਗ੍ਰੰਥ।
ਉਹਨਾਂ ਨੇ ਤਾਂ ਸਾਨੂੰ ਇਹਨਾਂ ਦੇ ਲੜ ਲਾਇਆ, ਸ਼ਬਦ ਦੇ ਲੜ ਲਾਇਆ ਸਾਨੂੰ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਜਗਜੀਵਨ ਪੁਰਖੁ ਤਿਆਗਿ ਕੈ, ਕਹਿੰਦੇ ਮਨੁੱਖ ਨੇ ਐਸੇ ਪ੍ਰਮਾਤਮਾ ਦੀਨ ਦਿਆਲ ਦਾਤਾ ਨੂੰ ਤਿਆਗ ਕਰਕੇ ਤੇ ਮਾਣਸ ਸੰਧੀ ਆਸ, ਮਾਣਸ ਸੰਧੀ ਦਾ ਅਰਥ ਹੁੰਦਾ ਦੀ, ਮਾਣਸ ਦੀ ਆਸ ਤੱਕ ਲਈ ਇਹਨੇ। ਆਖੋ ਸਤਿਨਾਮ।
ਵਾਹਿਗੁਰੂ ਜੀ।
ਮਨੁੱਖ ਦੀ ਆਸ ਤੱਕ ਲਈ। ਤੇ ਗੁਰੂ ਸਾਹਿਬ ਕੀ ਕਹਿੰਦੇ? ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਕਹਿੰਦੇ ਜਿਹੜੀ ਟੇਕ ਮਨੁੱਖ ਤੇ ਭਰੋਸਾ ਰੱਖਣਾ, ਵਿਸ਼ਵਾਸ ਕਰਨਾ ਹੈ, ਉਹਨੂੰ ਮੱਥੇ ਟੇਕਣੇ ਆ, ਤਾਂ ਵਿਅਰਥ ਹੈ ਸਭ, ਵਿਅਰਥ ਨੇ। ਗੁਰੂ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ, ਗੁਰੂ ਸਾਹਿਬ ਕਹਿੰਦੇ ਹਰ ਕੀਆਂ ਸਦਾ ਸਦਾ ਵਡਿਆਈਆਂ ਦੇਹ ਨਾ ਪਛੋਤਾਇ। ਕਹਿੰਦੇ ਪਰਮਾਤਮਾ ਸਾਨੂੰ ਵਡਿਆਈਆਂ ਦਿੰਦਾ ਹੈ, ਪਰਮਾਤਮਾ ਸਾਨੂੰ ਸਾਧ ਸੰਗਤ ਜੀ ਖੁਸ਼ੀ ਬਖਸ਼ਦਾ ਹੈ, ਨੌਕਰੀਆਂ ਚਾਕਰੀਆਂ ਬਖਸ਼ਦਾ ਹੈ, ਵੱਡੇ ਵੱਡੇ ਬਿਜ਼ਨਸਮੈਨ ਬਣਾਉਂਦਾ ਹੈ, ਬੜਾ ਕੁਛ ਦਿੰਦਾ ਹੈ। ਪਰ ਉਹ ਸੁਣਾਉਂਦਾ ਤਾਂ ਨਹੀਂ ਹੈ ਵੀ ਮੈਂ ਤੈਨੂੰ ਆਹ ਬਣਾਇਆ। ਇੱਥੇ ਮਨੁੱਖ ਕਿਸੇ ਤੇ ਭਲਾ ਕਰ ਦੇਵੇ, ਉਹ ਸਾਰਾ ਸਾਲ ਗਾਉਂਦਾ ਰਹਿੰਦਾ, ਕਹਿੰਦਾ ਮੈਂ ਤੇਰੇ ਤੇ ਆਹ ਪਰਉਪਕਾਰ ਕੀਤਾ, ਮੈਂ ਤੇਰਾ ਭਲਾ ਕੀਤਾ, ਫਲਾਣੇ ਦਿਨ ਮੈਂ ਆਹ ਕੀਤਾ। ਪਰ ਕੋਈ ਭਲਾ ਕਰਦਾ ਤਾਂ ਉਹਦਾ ਅਹਿਸਾਨ ਵੀ ਕਦੇ ਭੁਲਾਓ ਨਾ। ਸਾਧ ਸੰਗਤ ਜੀ, ਉਹਦਾ ਅਦਬ ਕਰੋ, ਸਤਿਕਾਰ ਕਰੋ। ਇਸ ਕਰਕੇ ਮਹਾਰਾਜ ਕਹਿੰਦੇ ਹਰ ਕੀਆਂ ਸਦਾ ਸਦਾ ਵਡਿਆਈਆਂ, ਉਹ ਹਰੀ ਪਰਮਾਤਮਾ ਵਡਿਆਈਆਂ ਦਿੰਦਾ ਹੈ ਤੇ ਕਦੀ ਪਛਤਾਵਾ ਨਹੀਂ ਕਰਦਾ। ਮਨੁੱਖ ਵਡਿਆਈ ਦਿੰਦਾ, ਮਨੁੱਖ ਕਿਸੇ ਨੂੰ ਕੋਈ ਵਸਤੂ ਚੀਜ਼ ਦਿੰਦਾ ਤੇ ਉਹ ਹਰ ਵਾਰੀ ਗਿਣਾਉਂਦਾ ਰਹਿੰਦਾ। ਮਨੁੱਖ ਦਾ ਇਹ ਸੁਭਾਅ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਮਨਮੁਖ ਨਾ ਬਣੀਏ, ਕਦੀ ਮਨੁੱਖ ਨਾਲ ਨਾ ਜੁੜੀਏ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਹੜਾ ਦੰਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ ਦੇਣਹਾਰ ਸਤ ਜੀਵਨ ਹਾਰਾ। ਮਨ ਮੂਰਖ ਕਿਉ ਤਾਹਿ ਵਿਸਾਰਾ। ਐ ਮਨਮੁਖਾ, ਕਿਉਂ ਐਸੇ ਹਰੀ ਪਰਮਾਤਮਾ ਨੂੰ ਤੂੰ ਮਨੋਂ ਵਿਸਾਰ ਦਿੱਤਾ? ਕੀ ਕਹਿੰਦੇ ਸਤਿਗੁਰੂ?
ਤੂੰ ਮਨਮੁਖਾਂ ਨੇ ਵਿਸਾਰ ਦਿੱਤਾ ਦਾਤਾ, ਵਾਹਿਗੁਰੂ ਪਿਆਰੀ ਜਾਣ ਕੇ। ਮੁਖਾਂ ਨੇ ਵਿਸਾਰ ਦਿੱਤਾ।
ਦਾਤ ਨੂੰ ਪਿਆਰੀ ਜਾਣ ਕੇ।
ਇਉਂ ਕਰਕੇ ਸਾਧ ਸੰਗਤ ਜੀ, ਮਨੁੱਖ ਦਾ ਇਹ